ਮੇਰੇ ਬਹੁਤ ਵਿਦਵਾਨ ਦੋਸਤੋ, ਇਸ ਤੋਂ ਪਹਿਲਾਂ ਮੈਂ ਸੁਖਜੀਤ ਦੀ ਕਿਤਾਬ ਅੰਤਰਾ ਦੀਆਂ 9 ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕਿਆ। ਅੱਜ ਮੈਂ ਉਸ ਦੀ 10ਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਜਿਸ ਦਾ ਨਾਂ ਹੈ ਡੰਗ। ਉਹ ਲਗਾਤਾਰ ਹੱਥ ਧੋ ਰਿਹਾ ਸੀ। ਹੁਣ ਤੱਕ ਉਸਨੇ 3 ਵਾਰੀ ਹੱਥਾਂ ਨੂੰ ਸਾਬਣ ਲਾ ਕੇ ਚੰਗੀ ਤਰ੍ਹਾਂ ਧੋ ਕੇ ਪੂੰਝ ਲਿਆ ਸੀ, ਪਰ ਅਜੇ ਵੀ ਉਹਦਾ ਮਨ ਨਹੀਂ ਸੀ ਮੰਨਦਾ ਕਿ ਹੱਥ ਸਾਫ਼ ਹੋ ਗਏ ਨੇ। ਉਸ ਦਾ ਮੂੰਹ ਵੱਟਿਆ ਹੋਇਆ ਤੇ ਗੁੱਸੇ ਨਾਲ ਭਰਿਆ ਹੋਇਆ ਸੀ। ਉਹ ਬੁੜਬੁੜਾਇਆ, ਕੁਝ ਨਹੀਂ ਲੱਗਾ ਮੇਰੇ ਹੱਥਾਂ ਨੂੰ, ਐਵੇਂ ਵਹਿਮ। ਉਹ ਬਾਥਰੂਮ 'ਚੋਂ ਤੁਰਨ ਹੀ ਲੱਗਾ ਸੀ ਕਿ ਬਾਹਰੋਂ ਕਮਰੇ 'ਚੋਂ ਆਵਾਜ਼ ਆਈ, ਚਾਹ ਠੰਡੀ ਹੋ ਰਹੀ ਏ। ਇਹ ਦਲਜੀਤ ਸੀ, ਜਿਸ ਨੂੰ ਹੁਣ ਤੱਕ ਉਸਨੇ ਦਲਜੀਤ ਆਖਣਾ ਸ਼ੁਰੂ ਕਰ ਦਿੱਤਾ ਸੀ। ਆਵਾਜ਼ ਸੁਣ ਤੁਰਨ ਦੀ ਥਾਂ ਥਾਂ ਰੁਕ ਗਿਆ। ਇੱਕ ਪਲ ਸਾਰਾ ਕੁਝ ਸੁਪਨਾ ਲੱਗਿਆ ਕਿ ਉਹਦੇ ਕਮਰੇ 'ਚ ਦਲਜੀਤ ਆਈ ਹੋਈ ਹੈ, ਜਿਸ ਨੂੰ ਉਹ ਪਿਛਲੇ 6 ਮਹੀਨਿਆਂ ਤੋਂ। ਉਹਦੀਆਂ ਲੱਤਾਂ 'ਚ ਹਰਕਤ ਹੋਈ ਤੇ ਇੱਕ ਵਿਚਾਰ ਮਨ 'ਚੋਂ ਤੇਜ਼ੀ ਨਾਲ ਲੰਘਿਆ ਕਿ ਉਹ ਭੱਜ ਕੇ ਦਿਲਜੀਤ ਨੂੰ ਕਲਾਵੇ 'ਚ ਲੈ ਲਵੇ, ਪਰ ਕੁਝ ਯਾਦ ਆਉਣ 'ਤੇ ਉਹਦਾ ਮੂੰਹ ਕੁੜੱਤਣ ਨਾਲ ਭਰ ਗਿਆ। ਉਹ ਟੂਟੀ ਵੱਲ ਮੁੜ ਪਿਆ ਤੇ ਗਾਲ੍ਹਾਂ ਬੁੜਬੁੜਾਉਂਦਾ ਸਾਬਣ ਨਾਲ ਰਗੜ-ਰਗੜ ਕੇ ਹੱਥ ਧੋਣ ਲੱਗਾ। ਕੁਲਬੀਰ ਦੀ ਇਸ ਸ਼ਹਿਰ 'ਚ ਬਦਲੀ ਹੋਈ ਨੂੰ 6 ਮਹੀਨੇ ਹੋ ਗਏ ਸਨ। ਦਫ਼ਤਰ 'ਚ ਆਉਂਦਿਆਂ ਹੀ ਦਲਜੀਤ ਉਹਦੇ ਅੰਦਰ ਕਿਤੇ ਡੂੰਘੀ ਲਹਿ ਗਈ ਸੀ। ਇਹ ਦਲਜੀਤ ਦੀ ਸਾਦਗੀ ਸੀ ਜਾਂ ਉਹਦੇ ਵਾਂਗੂ ਹੀ ਬਹੁਤਾ ਚੁੱਪ ਰਹਿਣ ਦੀ ਆਦਤ, ਪਰ ਕੁਲਬੀਰ ਤੋਂ ਕਦੇ ਵੀ ਦਲਜੀਤ ਨੂੰ ਮਨ ਦੀ ਹਾਲਤ ਨਾ ਕਹਿ ਹੋਈ। ਇੱਕ ਤਾਂ ਉਹਦਾ ਸੁਭਾਅ ਸੰਗਾਊ ਸੀ ਤੇ ਦੂਜਾ ਉਹ ਦਲਜੀਤ ਬਾਰੇ ਦਫ਼ਤਰੋਂ ਸੁਣੀਆਂ ਗੱਲਾਂ ਨਾਲ ਡਰ ਗਿਆ ਸੀ। ਦਫ਼ਤਰ 'ਚ ਸ਼ਾਂਤਾ ਵੀ ਸੀ, ਜਿਸ ਨਾਲ ਸਾਰੇ ਹੱਸ ਵੀ ਲੈਂਦੇ, ਮਖੌਲ ਵੀ ਕਰ ਲੈਂਦੇ। ਸ਼ਾਂਤਾ ਸਹਿਜੇ ਹੀ ਕਿਸੇ ਦੀ ਚਾਹ ਕਬੂਲ ਲੈਂਦੀ ਤੇ ਕਿਸੇ ਦਾ ਖਾਣੇ ਦਾ ਸੱਦਾ ਵੀ, ਪਰ ਕੁਲਬੀਰ ਨੇ ਕਦੇ ਸ਼ਾਂਤਾ ਨਾਲ ਹਾਸਾ ਮਖੌਲ ਨਹੀਂ ਕੀਤਾ ਸੀ। ਜਦੋਂ ਕਦੇ ਸਟਾਫ ਖੁਸ਼ੀ ਮਨਾ ਰਿਹਾ ਹੁੰਦਾ, ਚਾਹ ਪੀਤੀ ਜਾ ਰਹੀ ਹੁੰਦੀ, ਤਾਂ ਕੁਲਬੀਰ ਅਤੇ ਦਲਜੀਤ ਹੀ ਹੁੰਦੇ ਜੋ ਚੁੱਪ ਰਹਿੰਦੇ ਤੇ ਬਾਕੀਆਂ ਨਾਲ ਹਾਸੇ ਮਖੌਲ 'ਚ ਹਿੱਸਾ ਨਾ ਲੈਂਦੇ। ਸਾਥੀ ਛੇੜਦੇ ਵੀ, ਤੂੰ ਵਿਆਹਿਆ ਹੋਇਆ ਤਾਂ ਨਹੀਂ ਕੁਲਬੀਰ, ਫਿਰ ਵੀ ਇੰਨਾ ਚੁੱਪ? ਉਹ ਮੁਸਕਰਾ ਛੱਡਦਾ। ਉਹਨੂੰ ਲੱਗਦਾ ਕਿ ਸਾਰਿਆਂ ਤੋਂ ਵੱਖ ਉਸਦੀ ਤੇ ਦਲਜੀਤ ਦੀ ਇੱਕ ਸਾਂਝ ਹੈ, ਚੁੱਪ ਦੀ, ਸਾਦਗੀ ਦੀ। ਇਸੇ ਸਾਂਝ ਕਰਕੇ ਇੱਕ ਦਿਨ ਕਿਸੇ ਕੰਮ ਕਰਕੇ ਉਸਨੇ ਦਲਜੀਤ ਨੂੰ ਬੁਲਾਇਆ ਤਾਂ ਦਲਜੀਤ ਦੀ ਥਾਂ ਉਹਦੇ ਮੂੰਹੋਂ ਦਿਲਜੀਤ ਨਿਕਲ ਗਿਆ। ਦਲਜੀਤ ਨੇ ਉਹਦੇ ਵੱਲ ਵੇਖਿਆ ਤੇ ਸਖਤੀ ਨਾਲ ਬੋਲੀ, ਮੇਰਾ ਨਾਂ ਦਲਜੀਤ ਹੈ ਮਿਸਟਰ ਸਿੰਘ, ਦਿਲਜੀਤ ਨਹੀਂ। ਕੁਲਬੀਰ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਹ ਪਾਣੀ ਪਾਣੀ ਹੋ ਗਿਆ। ਦਿਲਜੀਤ ਬਾਰੇ ਸੁਣੀਆਂ ਗੱਲਾਂ ਸੱਚ ਹੋ ਗਈਆਂ।
ਜੀ ਮੈਂ।" ਉਹ ਘਬਰਾ ਗਿਆ। ਮੇਜ਼ 'ਤੇ ਪਏ ਪੇਪਰ ਵੇਟ ਨੂੰ ਘੁਮਾਉਣ ਲੱਗਿਆ। ਘਬਰਾਹਟ 'ਚ ਪੇਪਰ ਵੇਟ ਉਹਦੇ ਹੱਥੋਂ ਨਿਕਲ ਗਿਆ ਤੇ ਫ਼ਰਸ਼ 'ਤੇ ਰਿੜ੍ਹਦਾ ਚਲਾ ਗਿਆ। ਚੌਂਕ ਕੇ ਸਾਰਿਆਂ ਨੇ ਉਹਦੇ ਵੱਲ ਵੇਖਿਆ। ਦਲਜੀਤ ਉਹਨੂੰ ਘੂਰ ਰਹੀ ਸੀ। ਕੁਲਬੀਰ ਦਾ ਉਤਰਿਆ ਮੂੰਹ ਵੇਖ ਅਚਾਨਕ ਉਹਦਾ ਹਾਸਾ ਨਿਕਲ ਗਿਆ। ਬਾਕੀ ਸਾਰੇ ਵੀ ਹੱਸਣ ਲੱਗੇ। ਕੁਲਬੀਰ ਉੱਠਿਆ ਤੇ ਪੇਪਰ ਵੇਟ ਚੁੱਕਣ ਵਧਿਆ। ਘਾਬਰੇ ਹੋਏ ਨੇ ਉਹਨੇ ਵੇਖਿਆ ਨਾ ਕਿ ਚਪੜਾਸੀ ਪੇਪਰ ਵੇਟ ਚੁੱਕ ਰਿਹਾ ਸੀ। ਕੁਲਬੀਰ ਦਾ ਮੋਢਾ ਚਪੜਾਸੀ ਦੇ ਨੱਕ 'ਤੇ ਵੱਜਾ। ਚਪੜਾਸੀ ਕਰਾਹ ਉੱਠਿਆ। ਦਫ਼ਤਰ 'ਚ ਹਾਸਿਆਂ ਦਾ ਭੂਚਾਲ ਆ ਗਿਆ। ਕੁਲਬੀਰ ਦਾ ਬੁਰਾ ਹਾਲ ਸੀ। ਉਹ ਦਫ਼ਤਰੋਂ ਭੱਜ ਜਾਣਾ ਚਾਹੁੰਦਾ ਸੀ। ਕਹਿਕਹੇ ਉਹਦੇ ਕੰਨਾਂ ਵਿੱਚ ਗੂੰਜ ਰਹੇ ਸਨ। ਅਚਾਨਕ ਉਹਦੀ ਸਹਿਮੀ ਜਿਹੀ ਨਜ਼ਰ ਦਲਜੀਤ ਨਾਲ ਮਿਲੀ। ਉਹ ਚੁੱਪ ਖੜ੍ਹੀ ਸੀ। ਦਲਜੀਤ ਦੀਆਂ ਨਜ਼ਰਾਂ 'ਚ ਉਸਨੇ ਆਪਣੇ ਲਈ ਹਮਦਰਦੀ ਮਹਿਸੂਸ ਕੀਤੀ। ਉਹ ਛੇਤੀ-ਛੇਤੀ ਕੰਟੀਨ ਵੱਲ ਤੁਰ ਪਿਆ। ਪਸੀਨਾ-ਪਸੀਨਾ ਹੋਇਆ ਉਹ ਕਿੰਨਾ ਹੀ ਪਾਣੀ ਪੀ ਗਿਆ। "ਸੁਣੋ।" ਦਲਜੀਤ ਉਹਦੇ ਸਿਰ 'ਤੇ ਖੜ੍ਹੀ ਸੀ। ਉਹ ਉਵੇਂ ਹੀ ਘਾਬਰਿਆ ਹੋਇਆ ਖੜ੍ਹਾ ਸੀ, ਨੀਵੀਂ ਪਾ ਕੇ। "ਤੁਸੀਂ ਮੈਨੂੰ ਦਿਲਜੀਤ ਕਹਿ ਸਕਦੇ ਹੋ।" ਆਖ ਕਾਹਲੀ ਨਾਲ ਚਲੀ ਗਈ ਸੀ ਉਹ। ਉਹ ਬੇਯਕੀਨੀ 'ਚ ਡੌਰ-ਭੌਰ ਜਿਹਾ ਖੜ੍ਹਾ ਰਿਹਾ ਸੀ। ਉਸ ਰਾਤ ਕਮਰੇ 'ਚ ਆ ਉਸਨੇ ਖ਼ਤ ਲਿਖਿਆ ਸੀ। ਦਿਲਜੀਤ ਨੂੰ ਪਵਿੱਤਰਤਾ ਦੀ ਮੂਰਤ, ਦੇਵੀ ਵਰਗੇ ਸ਼ਬਦਾਂ ਨਾਲ ਸੰਬੋਧਿਤ ਕਰਕੇ ਗ਼ਲਤੀ ਲਈ ਮੁਆਫ਼ੀ ਮੰਗੀ ਸੀ। ਲਿਖਿਆ ਸੀ ਕਿ ਉਹਦੇ ਦਿਲ 'ਚ ਦਿਲਜੀਤ ਲਈ ਕੋਈ ਮਾੜੀ ਭਾਵਨਾ ਨਹੀਂ। ਦੂਜੇ ਦਿਨ ਦਫ਼ਤਰ 'ਚ ਉਹਨੂੰ ਲੈ ਕੇ ਫਿਰ ਹਾਸਾ ਪਿਆ ਰਿਹਾ ਸੀ, ਪਰ ਦਿਲਜੀਤ ਨੂੰ ਵੇਖ ਉਸਨੇ ਤਸੱਲੀ ਦਾ ਸਾਹ ਲਿਆ ਸੀ। ਫਿਰ ਵੀ ਖ਼ਤ ਦੇਣ ਦਾ ਉਹਦਾ ਹੀਆ ਨਹੀਂ ਸੀ ਪਿਆ। ਸਾਰਿਆਂ ਨੇ ਦਲਜੀਤ ਦੀ ਇੱਕ ਹੋਰ ਘਟਨਾ ਵੀ ਉਹਨੂੰ ਸੁਣਾਈ ਸੀ, ਜਿਸ ਨੂੰ ਸੁਣ ਕੇ ਉਹ ਆਪ ਵੀ ਕਿੰਨਾ ਹੀ ਚਿਰ ਹੱਸਦਾ ਰਿਹਾ ਸੀ। ਗੱਲ ਇਉਂ ਹੋਈ ਸੀ ਕਿ ਇੱਕ ਦਿਨ ਬੈਠੇ-ਬੈਠੇ ਚਾਵਲਾ ਸਾਹਬ ਨੇ ਦਲਜੀਤ ਨੂੰ ਅੱਖ ਮਾਰ ਦਿੱਤੀ। ਸਾਰੇ ਹੈਰਾਨ ਕਿ ਦਲਜੀਤ ਨੂੰ ਕੀ ਹੋਇਆ, ਪਰ ਉਹ ਸੀਟ ਛੱਡ ਹੱਥ 'ਤੇ ਹੱਥ ਮਾਰ ਚਾਵਲੇ ਵੱਲ ਵੇਖ ਹੱਸੀ ਜਾਵੇ। ਸਾਰੇ ਖੜ੍ਹੇ ਹੋ ਗਏ ਸਨ। ਚਾਵਲਾ ਗੁੰਮ-ਸੁੰਮ, ਪਸੀਨਾ-ਪਸੀਨਾ। ਸ਼ਾਂਤਾ ਨੇ ਅੱਗੇ ਹੋ ਕੇ ਦਲਜੀਤ ਨੂੰ ਪੁੱਛਿਆ ਕਿ ਗੱਲ ਤਾਂ ਦੱਸ, ਤਾਂ ਉਸਨੇ ਹੱਸਦੇ ਨੇ ਸਾਹ ਲੈ-ਲੈ ਕੇ ਕਿਹਾ ਕਿ ਚਾਵਲਾ ਜੀ ਨੂੰ ਇਹ ਵੀ ਨਹੀਂ ਪਤਾ ਕਿ ਕਿਹੜੀ ਅੱਖ ਮਾਰੀਦੀ ਹੈ। ਫਿਰ ਚਾਵਲੇ ਵੱਲ ਵੇਖ ਕੇ ਆਖਣ ਲੱਗੀ, "ਚਾਵਲਾ ਜੀ, ਸੱਜੀ ਨਹੀਂ, ਖੱਬੀ ਅੱਖ ਮਾਰੀਦੀ ਹੈ। ਹਾਂ ਹਾਂ, ਖੱਬੀ, ਖੱਬੀ ਅੱਖ ਮਾਰੋ, ਟਰਾਈ ਕਰੋ।" ਸਾਰੇ ਹਾਸਾ ਪੈ ਗਿਆ, ਪਰ ਚਾਵਲਾ ਸੱਜੀ ਅੱਖ ਝਪਕੀ ਜਾਵੇ ਤੇ ਨਾਲੇ ਹਕਲਾ-ਹਕਲਾ ਕੇ ਆਖੇ, "ਮੈਂ ਅੱਖ ਨਹੀਂ ਮਾਰੀ ਬਹਿਨ ਜੀ, ਮੇਰੀ ਤੇ ਆਦਤ ਏ।" ਤੇ ਉਦੋਂ ਤੋਂ ਚਾਵਲੇ ਨੂੰ ਸੱਚਮੁੱਚ ਹੀ ਸੱਜੀ ਅੱਖ ਝਪਕਣ ਦੀ ਆਦਤ ਪੈ ਗਈ ਸੀ। "ਚਾਹ ਤਾਂ ਬਿਲਕੁਲ ਠੰਡੀ ਹੋ ਗਈ ਮਿਸਟਰ ਸਿੰਘ।" ਉਹ ਤ੍ਰਭਕਿਆ। ਉਸ ਨੂੰ ਹੈਰਾਨੀ ਹੋਈ, ਪਿਛਲੇ ਕਿੰਨੇ ਹੀ ਚਿਰ ਤੋਂ ਉਹ ਹੱਥਾਂ ਨੂੰ ਰਗੜੀ ਜਾ ਰਿਹਾ ਸੀ। ਉਸ ਨੇ ਠੰਡਾ ਸਾਹ ਭਰਿਆ। ਤੌਲੀਏ ਨਾਲ ਹੱਥ ਪੂੰਝ ਉਹ ਛੇਤੀ ਹੀ ਬਾਹਰ ਆ ਗਿਆ। ਕਮਰੇ 'ਚ ਆ ਕੇ ਦੇਖਿਆ, ਪਿਆਲਿਆਂ 'ਚ ਪਈ ਚਾਹ ਠੰਡੀ ਹੋ ਗਈ ਸੀ। ਦਿਲਜੀਤ ਹੈਰਾਨੀ ਨਾਲ ਉਹਦੇ ਵੱਲ ਵੇਖ ਰਹੀ ਸੀ। ਉਹ ਵੀ ਅੱਖਾਂ ਪਾੜ-ਪਾੜ ਉਹਦੇ ਵੱਲ ਵੇਖਣ ਲੱਗਾ। "ਗਰਮ ਕਰ ਲਿਆਵਾਂ?" ਆਖਦੀ ਉਹ ਪਿਆਲੀਆਂ ਚੁੱਕਣ ਲੱਗੀ।
ਕੁਲਬੀਰ ਦਾ ਧਿਆਨ ਚਾਹ ਵੱਲ ਚਲੇ ਗਿਆ। ਚਾਹ 'ਤੇ ਆਈ ਮਲਾਈ ਵੇਖ ਉਸ ਨੂੰ ਬੜੀ ਘਿਣ ਆਈ। ਉਹਦਾ ਮਨ ਨਫ਼ਰਤ ਨਾਲ ਭਰ ਗਿਆ। ਉਹ ਕਾਬੂ ਖੋ ਬੈਠਾ। ਝਪਟਿਆ, ਚਾਹ ਦੇ ਦੋਵੇਂ ਕੱਪ ਕੰਧ 'ਤੇ ਮਾਰੇ ਤੇ ਚੀਕਿਆ, "ਨਿਕਲ ਜਾ ਇੱਥੋਂ, ਦਫ਼ਾ ਹੋ ਜਾ ਕੁੱਤੀਏ।" ਉਹ ਹੌਂਕਣ ਲੱਗ ਪਿਆ। ਦਲਜੀਤ ਅਵਾਕ ਉਹਦੇ ਮੂੰਹ ਵੱਲ ਵੇਖ ਰਹੀ ਸੀ। ਉਹ ਸ਼ਬਦਾਂ ਨੂੰ ਚੱਬਦਾ ਬੋਲਿਆ, "ਤੂੰ ਦਿਲਜੀਤ ਨਹੀਂ, ਦਲਜੀਤ ਏਂ।" ਉਸ ਨੇ ਦਲ 'ਤੇ ਖਾਸਾ ਹੀ ਜ਼ੋਰ ਦਿੱਤਾ। ਦਲਜੀਤ ਇਉਂ ਸੀ ਜਿਵੇਂ ਕਿਸੇ ਨੇ ਉਹਦਾ ਖ਼ੂਨ ਨਿਚੋੜ ਲਿਆ ਹੋਵੇ। ਕੁਲਬੀਰ ਦੇ ਚਿਹਰੇ 'ਤੇ ਓੜਕਾਂ ਦੀ ਨਫ਼ਰਤ ਸੀ। ਉਸ ਨੇ ਪਰਸ ਚੁੱਕਿਆ, ਬੜੀ ਘਿਰਣਾ ਨਾਲ ਦਲਜੀਤ ਵੱਲ ਸੁੱਟਦਿਆਂ ਚੀਕਿਆ, "ਗੈੱਟ ਆਊਟ।" ਦਲਜੀਤ ਬਿਨਾਂ ਕੁਝ ਸਮਝੇ, ਬਿਨਾਂ ਕੁਝ ਕਹੇ ਤੋਂ ਡਰੀ ਸਹਿਮੀ ਜਿਹੀ ਤੇ ਰੋਣ ਹਾਕੀ ਜਿਹੀ ਬਾਹਰ ਚਲੀ ਗਈ। ਕੁਲਬੀਰ ਨੇ ਕਮਰੇ ਨੂੰ ਪਾੜ ਖਾਣੀਆਂ ਨਜ਼ਰਾਂ ਨਾਲ ਘੂਰਿਆ। ਸਾਹਮਣੀ ਕੰਧ 'ਤੇ ਚਾਹ ਦੀ ਮਲਾਈ ਵੇਖ ਉਹ ਪਾਗਲ ਹੋ ਉੱਠਿਆ। ਘਿਣ, ਨਫ਼ਰਤ ਤੇ ਗੁੱਸੇ ਨਾਲ ਉਸ ਦਾ ਚਿਹਰਾ ਹੋਰ ਹੀ ਤਰ੍ਹਾਂ ਦਾ ਹੋ ਗਿਆ। ਉਹ ਬਾਥਰੂਮ ਵੱਲ ਭੱਜਿਆ, ਫਿਰ ਪਰਤ ਆਇਆ। ਕੌੜਾ ਘੁੱਟ ਭਰਨ ਵਾਂਗੂੰ ਪਿਆਲੀਆਂ ਚੁੱਕੀਆਂ, ਕਮਰਾ ਸਾਫ਼ ਕੀਤਾ ਤੇ ਟੂਟੀ 'ਤੇ ਹੱਥ ਧੋਣ ਜਾ ਲੱਗਾ। ਗੁੱਸੇ 'ਚ ਹੀ ਉਸ ਨੂੰ ਯਾਦ ਆਇਆ ਕਿ ਅੱਜ ਕਿਸੇ ਗੱਲੋਂ ਸਰ ਨੇ ਦਿਲਜੀਤ ਨੂੰ ਘੂਰਿਆ ਸੀ। ਉਹ ਸੀਟ 'ਤੇ ਬੈਠੀ ਹੌਂਕੇ ਭਰ ਰਹੀ ਸੀ। ਸਰ ਨੂੰ ਗੁੱਸੇ 'ਚ ਵੇਖ ਨੀਵੀਆਂ ਪਾ ਸਾਰੇ ਹੀ ਕੰਮ ਕਰ ਰਹੇ ਸਨ। ਦਿਲਜੀਤ ਦੀ ਹਾਲਤ ਕੁਲਬੀਰ ਤੋਂ ਦੇਖੀ ਨਹੀਂ ਜਾਂਦੀ ਸੀ। ਛੁੱਟੀ ਵੇਲੇ ਉਸ ਹੌਸਲੇ ਨਾਲ ਪੁੱਛ ਹੀ ਲਿਆ ਸੀ, "ਕੀ ਹੋ ਗਿਆ ਸੀ ਜੀ?" ਉਸ ਦਿਨ ਤੋਂ ਬਾਅਦ ਉਸ ਨੇ ਕਦੇ ਨਾਂ ਨਹੀਂ ਸੀ ਲਿਆ ਉਸਦਾ। ਉਹਦੇ ਪੁੱਛਣ ਦੀ ਦੇਰ ਸੀ ਕਿ ਦਿਲਜੀਤ ਫੁੱਟ-ਫੁੱਟ ਕੇ ਰੋ ਪਈ। ਸ਼ਾਂਤਾ ਨੇ ਦਲਜੀਤ ਨੂੰ ਕਲਾਵੇ 'ਚ ਲੈ ਲਿਆ। ਗੱਲ ਕੋਈ ਖਾਸ ਨਹੀਂ ਸੀ। ਦਲਜੀਤ ਵੀ ਨਾਰਮਲ ਹੋ ਗਈ ਸੀ। ਸਾਰੇ ਤੁਰ ਪਏ ਸਨ ਤਾਂ ਪਤਾ ਨਹੀਂ ਕਿਵੇਂ ਕੁਲਬੀਰ ਕੋਲੋਂ ਦਿਲਜੀਤ ਨੂੰ ਕਹਿ ਹੋ ਗਿਆ, "ਚਲੋ ਕਿਤੇ ਚਾਹ ਪੀਂਦੇ ਹਾਂ।" ਦਿਲਜੀਤ ਨੇ ਇੱਕ ਪਲ ਸੋਚਿਆ ਸੀ ਤੇ ਬੋਲੀ ਸੀ, "ਕਿਤੇ ਨਹੀਂ, ਘਰ ਚੱਲਦੇ ਆਂ।" ਪਰ ਤੁਰਦਿਆਂ-ਤੁਰਦਿਆਂ ਚਾਹ ਪੀਣ ਦਾ ਪ੍ਰੋਗਰਾਮ ਦਿਲਜੀਤ ਦੇ ਘਰ ਤੋਂ ਬਦਲ ਕੇ ਕੁਲਬੀਰ ਦੇ ਘਰ ਦਾ ਬਣ ਗਿਆ। ਕੁਲਬੀਰ ਉੱਡਦਾ ਪਿਆ ਸੀ ਜਦੋਂ ਦਿਲਜੀਤ ਨੇ ਪਰਸ ਰੱਖਦਿਆਂ ਘਰਦਿਆਂ ਵਾਂਗੂੰ ਕਿਹਾ, "ਚਾਹ ਮੈਂ ਬਣਾਊਂਗੀ" ਤਾਂ ਉਹਦੀ ਖੁਸ਼ੀ ਸਿਖਰਾਂ ਛੂਹਣ ਲੱਗੀ ਸੀ। ਅਚਾਨਕ ਉਸ ਨੂੰ 15 ਦਿਨ ਪਹਿਲਾਂ ਲਿਖਿਆ ਖ਼ਤ ਯਾਦ ਆਇਆ ਸੀ। ਉਸ ਨੇ ਸੋਚਿਆ ਕਿ ਦਿਲਜੀਤ ਦੇ ਬਾਥਰੂਮ 'ਚੋਂ ਮੁੜਨ ਤੋਂ ਪਹਿਲਾਂ ਉਸ ਦੇ ਪਰਸ 'ਚ ਖ਼ਤ ਰੱਖ ਦੇਵੇ। ਖ਼ਤ ਲਿਆ ਜਦ ਉਸ ਨੇ ਪਰਸ ਦੀ ਜ਼ਿੱਪ ਖਿੱਚੀ ਤਾਂ ਪਰਸ ਅੰਦਰ ਨਜ਼ਰ ਪੈਂਦਿਆਂ ਹੀ ਉਹ ਇਉਂ ਬੁੜਕਿਆ ਸੀ ਜਿਵੇਂ ਬਿੱਛੂ ਨੇ ਡੰਗ ਮਾਰਿਆ ਹੋਵੇ। ਹੌਸਲਾ ਕਰ ਉਸ ਨੇ ਡੱਬੀ ਬਾਹਰ ਖਿੱਚ ਲਈ। ਡੱਬੀ ਉਤਲਾ ਸ਼ਬਦ ਹਥੌੜੇ ਵਾਂਗ ਉਸ ਦੇ ਦਿਮਾਗ਼ 'ਤੇ ਵੱਜਾ, "ਨਿਰੋਧ।" ਬਾਥਰੂਮ ਦਾ ਦਰਵਾਜ਼ਾ ਖੜਕਿਆ ਸੀ। ਘਬਰਾਏ ਹੋਏ 'ਚੋਂ ਡੱਬੀ ਪਰਸ ਵਿੱਚ ਨਾ ਪਈ, ਹੱਥ ਜੇਲ੍ਹ 'ਚ ਚਲਾ ਗਿਆ ਸੀ। ਦਿਲਜੀਤ ਦੇ ਆਉਣ ਤੋਂ ਪਹਿਲਾਂ ਉਹ ਉੱਥੋਂ ਹਟ ਗਿਆ ਤੇ ਪਾਸਾ ਵੱਟ ਬਾਥਰੂਮ 'ਚ ਜਾ ਵੜਿਆ ਸੀ।
ਗੌਰ ਨਾਲ ਡੱਬੀ ਵੇਖੀ, ਫਿਰ ਜਿਵੇਂ ਬਿੱਛੂ ਨੇ ਡੰਗ ਮਾਰਿਆ ਹੋਵੇ, ਡੱਬੀ ਉਸਨੇ ਵਗਾਹ ਕੇ ਨਾਲੀ 'ਚ ਸੁੱਟੀ ਤੇ ਰਗੜ-ਰਗੜ ਕੇ ਹੱਥ ਧੋਣ ਲੱਗ ਪਿਆ ਸੀ। "ਹਰਾਮਜ਼ਾਦੀ, ਬਜ਼ਾਰੂ," ਉਹ ਬੁੜਬੁੜਾ ਰਿਹਾ ਸੀ। ਹੱਥ ਪੂੰਝ ਉਹ ਬਾਥਰੂਮ 'ਚੋਂ ਬਾਹਰ ਆ ਗਿਆ। ਕਮਰੇ 'ਚ ਆ ਕੁਰਸੀ ਵਿੱਚ ਡਿੱਗ ਪਿਆ। ਸਾਹ ਸਤਹੀਣ ਜਿਹਾ। ਫਿਰ ਉੱਠਿਆ, ਜਿੰਦਰਾ ਮਾਰ ਬਾਹਰ ਨਿਕਲ ਗਿਆ ਸੀ। ਰਾਤ ਸ਼ਾਇਦ ਬਹੁਤ ਪੀ ਗਿਆ ਸੀ ਉਹ। ਉਸਨੂੰ ਕੋਈ ਪਤਾ ਨਹੀਂ ਸੀ ਕਿ ਉਹ ਕਮਰੇ 'ਚ ਕਦੋਂ ਤੇ ਕਿਵੇਂ ਆਇਆ ਸੀ। ਸਿਰ ਵਿੱਚ ਤੇਜ਼ ਦਰਦ ਸੀ ਤੇ ਸਰੀਰ ਸਾਰਾ ਟੁੱਟ ਰਿਹਾ ਸੀ। ਉੱਠਣ ਬਾਰੇ ਸੋਚ ਹੀ ਰਿਹਾ ਸੀ ਕਿ ਦਰਵਾਜ਼ਾ ਖੜਕਿਆ। ਮਕਾਨ ਮਾਲਕ ਸੀ। "ਅਸੀਂ ਇੱਜ਼ਤਦਾਰ ਲੋਕ ਆਂ ਮਿਸਟਰ, ਮਾਫ਼ ਕਰਨਾ, ਰਾਤੀਂ ਤੁਸੀਂ।" "ਜੀ, ਕੱਲ੍ਹ ਜੀ।" ਉਸਨੇ ਇੰਨਾ ਹੀ ਕਿਹਾ। ਦਫ਼ਤਰ ਜਾਣ ਨੂੰ ਉੱਕਾ ਹੀ ਦਿਲ ਨਹੀਂ ਸੀ ਕਰਦਾ, ਪਰ ਕਿਸੇ ਨੂੰ ਕਮਰਾ ਲੱਭਣ ਲਈ ਕਹਿਣਾ ਸੀ ਤੇ ਨਾਲੇ ਉਹਦੇ ਸਿਰ ਨੂੰ ਗੁਬਾਰ ਜਿਹਾ ਚੜ੍ਹਿਆ। ਦੱਸ ਦਿਆਂ ਸਾਰੇ ਦਫ਼ਤਰ 'ਚ ਉਸ ਦੇਵੀ ਬਾਰੇ, ਉਸਨੇ ਸੋਚਿਆ ਤੇ ਤਿਆਰ ਹੋ ਕੇ ਦਫ਼ਤਰ ਨੂੰ ਚੱਲ ਪਿਆ। ਉਹ ਦਫ਼ਤਰ ਪਹੁੰਚਿਆ ਤੇ ਜਿਵੇਂ ਸਾਰੇ ਉਸਨੂੰ ਹੀ ਉਡੀਕਦੇ ਹੋਣ। "ਮੁਬਾਰਕਾਂ ਗੁਰੂ, ਤੂੰ ਤਾਂ ਯਾਰ ਛੁਪਿਆ ਰੁਸਤਮ ਨਿਕਲਿਆ। ਕਮਾਲ ਕਰਤੀ ਯਾਰ।" ਉਹ ਝੂਠਾ-ਝੂਠਾ ਹੱਸ ਰਿਹਾ ਸੀ। "ਦਲਜੀਤ ਨਹੀਂ ਦਿਸਦੀ ਕਿਤੇ?" ਵਰਮੇ ਨੇ ਇੱਧਰ-ਉੱਧਰ ਵੇਖਦਿਆਂ ਸਾਰਿਆਂ ਵਿੱਚ ਦੀ ਜਿਵੇਂ ਉਸਨੂੰ ਪੁੱਛਿਆ ਹੋਵੇ। ਪਰ ਜਵਾਬ ਦਿੱਤਾ ਕਪੂਰ ਨੇ, "ਸਾਰਾ ਮਾਮਲਾ ਫਿੱਟ ਹੋ ਗਿਆ ਲੱਗਦਾ, ਤਾਂ ਹੀ ਦਲਜੀਤ ਨੇ ਲੰਬੀ ਛੁੱਟੀ ਲਈ ਅਰਜ਼ੀ ਭੇਜੀ ਹੈ।" ਕੁਲਬੀਰ ਚੁੱਪ ਖੜ੍ਹਾ ਸੀ। ਚਾਵਲਾ ਸੱਜੀ ਅੱਖ ਝਪਕਦਾ ਹੈਰਾਨੀ ਨਾਲ ਉਹਦੇ ਵੱਲ ਵੇਖ ਰਿਹਾ ਸੀ। ਵਰਮਾ ਬੋਲਿਆ, "ਊਂ ਤੈਂ ਮੰਤਰ ਕੀ ਮਾਰਿਆ ਗੁਰੂ? ਉਹਨੇ ਤਾਂ ਅੱਜ ਤੱਕ।" ਕੁਲਬੀਰ ਦਾ ਮੂੰਹ ਵੱਟਿਆ ਗਿਆ। ਉਹਦੇ ਚਿੱਤ 'ਚ ਆਇਆ, ਭਾਂਡਾ ਭੰਨ ਦੇਵੇ ਸਾਰਾ। ਤਾਂ ਹੀ ਸ਼ਾਂਤਾ ਆ ਗਈ। ਉਸਨੇ ਪੁੱਛਿਆ, "ਕੁਲਬੀਰ, ਦਲਜੀਤ ਨਹੀਂ ਆਈ?" "ਮੈਨੂੰ ਕੀ ਪਤਾ ਉਹਦਾ?" ਕੁਲਬੀਰ ਨੂੰ ਗੁੱਸਾ ਆ ਗਿਆ। ਉਹਨੂੰ ਲੱਗਿਆ ਜਿਵੇਂ ਸਾਰੇ ਉਹਦਾ ਮਖੌਲ ਉਡਾ ਰਹੇ ਹੋਣ। ਸ਼ਾਂਤਾ ਉਲਝੀ ਜਿਹੀ ਫਿਰ ਬੋਲੀ ਸੀ, "ਦਰਅਸਲ ਕੱਲ੍ਹ ਸਾਡੇ ਪਰਸ ਬਦਲ ਗਏ ਗਲਤੀ ਨਾਲ।" "ਕੀ?" ਜਿਵੇਂ ਬਿੱਛੂ ਨੇ ਡੰਗ ਮਾਰਿਆ ਹੋਵੇ। ਕੁਲਬੀਰ ਤੜਫਿਆ ਸੀ ਤੇ ਡਿੱਗਣ ਤੋਂ ਬਚਣ ਲਈ ਉਸਨੇ ਕੰਧ ਦਾ ਸਹਾਰਾ ਲੈ ਲਿਆ ਸੀ। ਸੋ ਇਹ ਸੀ ਸੁਖਜੀਤ ਦੀ ਅੰਤਰਾ ਕਿਤਾਬ ਦੀ ਕਹਾਣੀ ਡੰਗ, ਜੋ ਕਿ ਸੱਚਮੁੱਚ ਬੜੇ ਕਮਾਲ ਦੀ ਕਹਾਣੀ ਹੈ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।